ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਕੰਪਿਊਟਰ ਦਾ ਡਾਟਾ ਸਟੋਰੇਜ ਭਾਗ ਕੀ ਹੈ ਜਾਂ ਕਿਹੜੇ ਹੁੰਦੇ ਹਨ, ਉਹਨਾਂ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਚੈਨਲ ਤੇ ਨਵੇਂ ਜੁੜੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਤੋਂ ਪਹਿਲਾਂ ਕੰਪਿਊਟਰ ਕੀ ਹੈ, ਕੰਪਿਊਟਰ ਦਾ ਜੋ ਇਨਪੁਟ ਡਿਵਾਈਸਿਸ ਜਿਹੜੇ ਸਨ ਉਹ ਕਿਹੜੇ ਸਨ ਤੇ ਆਊਟਪੁੱਟ ਡਿਵਾਈਸਿਸ ਕਿਹੜੇ ਸਨ, ਉਹਨਾਂ ਬਾਰੇ ਵੀ ਲੈਕਚਰ ਲੜੀਆਂ ਸ਼ਾਮਿਲ ਕੀਤੀਆਂ ਗਈਆਂ ਹਨ। ਸੋ ਚੈਨਲ ਦੀ ਪਲੇਲਿਸਟ ਦੇ ਵਿੱਚ ਜਾ ਕੇ ਉਹ ਲੈਕਚਰ ਲੜੀਆਂ ਵੀ ਜ਼ਰੂਰ ਸੁਣ ਲੈਣਾ ਤੇ ਨਾਲ ਹੀ ਉਹਨਾਂ ਦੇ ਲਿੰਕ ਜਿਹੜੇ ਨੇ ਅੱਜ ਦੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ਾਮਿਲ ਕਰ ਦਿੱਤੇ ਗਏ ਨੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਕੰਪਿਊਟਰ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦਾ ਇੱਕ ਬਹੁਤ ਜ਼ਰੂਰੀ ਅੰਗ ਬਣ ਚੁੱਕਿਆ ਹੈ ਤੇ ਕੰਪਿਊਟਰ ਦਾ ਸਭ ਤੋਂ ਜੋ ਗੁਣਵੱਤਾ ਵਾਲਾ ਕੰਮ ਹੈ, ਲਾਭਦਾਇਕ ਕੰਮ ਹੈ, ਉਹ ਹੈ ਡਾਟਾ ਨੂੰ ਸਟੋਰ ਕਰਨਾ, ਡਾਟਾ ਨੂੰ ਸੁਰੱਖਿਅਤ ਕਰਨਾ, ਸੇਫ ਰੱਖਣਾ, ਇਸ ਨੂੰ ਤੇਜ਼ੀ ਦੇ ਨਾਲ ਵਰਤਣਾ। ਇਸ ਲਈ ਕੰਪਿਊਟਰਾਂ ਵਿੱਚ ਕਈ ਤਰ੍ਹਾਂ ਦੇ ਸਟੋਰੇਜ ਯੰਤਰ ਜਿਹੜੇ ਹੁੰਦੇ ਹਨ, ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਯੰਤਰ ਜਿਹੜੇ ਹਨ, ਸਟੋਰੇਜ ਯੰਤਰ, ਨਾ ਸਿਰਫ ਡਾਟਾ ਨੂੰ ਲੰਬੇ ਸਮੇਂ ਦੇ ਲਈ ਸੁਰੱਖਿਅਤ ਹੀ ਰੱਖਦੇ ਹਨ, ਸਗੋਂ ਸਾਨੂੰ ਲੋੜ ਅਨੁਸਾਰ ਉਸ ਤੱਕ ਪਹੁੰਚ ਕਰਨ ਦੀ ਆਗਿਆ ਵੀ ਦਿੰਦੇ ਹਨ। ਕੰਪਿਊਟਰ ਦੇ ਵੱਖ-ਵੱਖ ਸਟੋਰੇਜ ਡਿਵਾਈਸਿਸ ਅਤੇ ਉਹਨਾਂ ਦੀ ਉਪਯੋਗਤਾ ਕੀ ਹੈ, ਇਸ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਾਂਗੇ। ਕੰਪਿਊਟਰ ਦੇ ਵਿੱਚ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਸਟੋਰੇਜ ਡਿਵਾਈਸਿਸ ਹੁੰਦੇ ਹਨ। ਕਿੰਨੇ ਤਰ੍ਹਾਂ ਦੇ? ਦੋ ਤਰ੍ਹਾਂ ਦੇ। ਕੀ ਹੁੰਦੇ ਹਨ? ਸਟੋਰੇਜ ਡਿਵਾਈਸਿਸ, ਯਾਨੀ ਕਿ ਜਿਹੜੇ ਡਾਟਾ ਨੂੰ ਸਟੋਰ ਕਰਦੇ ਹਨ। ਉਹ ਕਿਹੜੇ-ਕਿਹੜੇ ਹਨ? ਨੰਬਰ 1 ਹੈ ਪ੍ਰਾਇਮਰੀ ਸਟੋਰੇਜ ਡਿਵਾਈਸਿਸ ਤੇ ਦੂਸਰੇ ਹਨ secondary storage devices. Primary storage devices ਜੋ ਹਨ ਨੂੰ ਮੁੱਖ ਮੈਮਰੀ ਵੀ ਕਿਹਾ ਜਾਂਦਾ ਹੈ। ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਮੁੱਖ ਮੈਮਰੀ। ਕੰਪਿਊਟਰ ਦੇ ਸਭ ਤੋਂ ਨੇੜੇ ਦੇ ਸਟੋਰੇਜ ਡਿਵਾਈਸਿਸ ਹਨ ਇਹ। ਕਿਹੜੇ? ਪ੍ਰਾਇਮਰੀ ਸਟੋਰੇਜ ਡਿਵਾਈਸਿਸ ਜਿਹੜੇ ਹਨ, ਇਹਨਾਂ ਦੀ ਵਰਤੋਂ ਅਸਥਾਈ ਡਾਟਾ ਜਿਹੜਾ ਹੈ ਸਟੋਰ ਕਰਨ ਦੇ ਲਈ ਕੀਤੀ ਜਾਂਦੀ ਹੈ ਅਤੇ ਸਿੱਧੇ CPU ਦੇ ਨਾਲ ਜੁੜੇ ਹੁੰਦੇ ਹਨ। ਇਹਨਾਂ ਦਾ ਮੁੱਖ ਉਦੇਸ਼ ਜੋ ਹੈ ਇਹ ਡਾਟਾ ਨੂੰ ਪ੍ਰੋਸੈਸਿੰਗ ਲਈ ਜਲਦੀ ਉਪਲਬਧ ਕਰਵਾਉਣਾ ਹੁੰਦਾ ਹੈ। ਭਾਵ ਜਦੋਂ ਅਸੀਂ ਇਨਪੁਟ ਕਰਦੇ ਹਾਂ ਕੋਈ ਵੀ ਡਾਟਾ ਜਿਹੜਾ ਹੈ ਉਹ ਉਸ ਨੂੰ ਸਰਚ ਕਰਦੇ ਹਨ ਤੇ ਇਹ ਜਿਹੜੇ ਪ੍ਰਾਇਮਰੀ ਸਟੋਰੇਜ ਹਨ ਉਸ ਨੂੰ ਐਜ਼ ਅਰਲੀ ਐਜ਼ ਪੋਸੀਬਲ ਜਿਹੜੇ ਨੇ ਉਹ ਯੂਜ਼ਰ ਨੂੰ ਪ੍ਰੋਵਾਈਡ ਕਰਵਾਉਂਦੇ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਪ੍ਰਾਇਮਰੀ ਜਿਹੜੇ ਡਾਟਾ ਸਟੋਰੇਜ ਹਨ ਉਹਨਾਂ ਦੇ ਵਿੱਚ ਕੀ ਕੀ ਹੁੰਦਾ ਹੈ। ਨੰਬਰ 1 ਤੇ ਹੈ ਰੈਮ, ਜਿਸ ਨੂੰ ਕਿਹਾ ਜਾਂਦਾ ਹੈ। ਰੈਮ ਤੋਂ ਭਾਵ ਹੈ ਰੈਂਡਮ ਐਕਸੈਸ ਮੈਮਰੀ। ਰੈਮ ਇੱਕ ਅਸਥਿਰ ਮੈਮਰੀ, ਯਾਨੀ ਕਿ ਸਥਾਈ ਨਹੀਂ ਹੈ, ਅਸਥਿਰ ਹੈ, ਪਰਮਾਨੈਂਟ ਨਹੀਂ ਹੈ, ਟੈਂਪਰੇਰੀ ਮੈਮਰੀ ਹੈ, ਜਿਸ ਦਾ ਅਰਥ ਹੈ ਜਦੋਂ ਕੰਪਿਊਟਰ ਬੰਦ ਕੀਤਾ ਜਾਂਦਾ ਹੈ ਤਾਂ ਉਸ ਵਿੱਚ ਸਟੋਰ ਕੀਤਾ ਡਾਟਾ ਜਿਹੜਾ ਹੈ ਉਹ ਡਿਲੀਟ ਹੋ ਜਾਂਦਾ ਹੈ।
ਰੈਮ ਦੀ ਵਰਤੋਂ ਕੰਪਿਊਟਰ ਦੇ ਆਪਰੇਟਿੰਗ ਸਿਸਟਮ ਅਤੇ ਹੋਰ ਐਪਲੀਕੇਸ਼ਨਸ ਜਿਹੜੀਆਂ ਨੇ, ਉਹਨਾਂ ਨੂੰ ਤੇਜ਼ੀ ਨਾਲ ਚਲਾਉਣ ਦੇ ਵਿੱਚ ਮਦਦ ਕਰਦੀ ਹੈ। ਜਦੋਂ ਅਸੀਂ ਕੋਈ ਐਪਲੀਕੇਸ਼ਨ ਖੋਲ੍ਹਦੇ ਹਾਂ ਤਾਂ ਇਸ ਦਾ ਡਾਟਾ ਰੈਮ ਦੇ ਵਿੱਚ ਲੋਡ ਹੋ ਜਾਂਦਾ ਹੈ, ਤਾਂ ਜੋ ਪ੍ਰੋਸੈਸਰ ਇਸ ਨੂੰ ਤੇਜ਼ੀ ਦੇ ਨਾਲ ਐਕਸੈਸ ਕਰ ਸਕੇ। ਇਹ ਕਿਹੜੇ ਹਨ? ਰੈਮ। ਦੂਸਰੇ ਹਨ ਕੈਸ਼ ਮੈਮਰੀ। ਇਹ ਇੱਕ ਛੋਟੀ ਪਰ ਬਹੁਤ ਤੇਜ਼ ਮੈਮਰੀ ਹੈ ਜੋ ਸਿੱਧੇ CPU ਦੇ ਅੰਦਰ ਹੁੰਦੀ ਹੈ, ਇਨਪੁਟ ਹੁੰਦੀ ਹੈ। ਕੈਸ਼ ਮੈਮਰੀ ਜੋ ਹੈ, ਅਕਸਰ ਵਰਤੇ ਜਾਣ ਵਾਲੇ ਡਾਟਾ ਅਤੇ ਪ੍ਰੋਗਰਾਮਾਂ ਨੂੰ ਸਟੋਰ ਕਰਦੀ ਹੈ। ਜੋ ਯੂਜ਼ਲੀ ਯੂਜ਼ ਕੀਤਾ ਜਾਂਦਾ ਹੈ, ਵਰਤਿਆ ਜਾਂਦਾ ਹੈ ਡਾਟਾ, ਉਸ ਨੂੰ ਅਤੇ ਉਹਨਾਂ ਪ੍ਰੋਗਰਾਮਾਂ ਨੂੰ ਸਟੋਰ ਕਰ ਲੈਂਦੀ ਹੈ, ਜੋ ਪ੍ਰੋਸੈਸਰ ਨੂੰ ਡਾਟਾ ਲਈ ਰੈਮ ਤੱਕ ਪਹੁੰਚ ਕਰਨ ਦੀ ਲੋੜ ਬਾਰ-ਬਾਰ ਨਾ ਪਵੇ, ਜਿਸ ਨਾਲ ਕੰਮ ਤੇਜ਼ੀ ਦੇ ਨਾਲ ਅਤੇ ਆਸਾਨੀ ਦੇ ਨਾਲ ਹੋ ਜਾਂਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਸੈਕੰਡਰੀ ਸਟੋਰੇਜ ਡਿਵਾਈਸਿਸ। ਉਹਨਾਂ ਦੇ ਵਿੱਚ ਕਿਹੜੇ ਕਿਹੜੇ ਹਨ? ਸੈਕੰਡਰੀ ਸਟੋਰੇਜ ਡਿਵਾਈਸਿਸ ਜਿਹੜੇ ਹਨ, ਇਹ ਕੰਪਿਊਟਰ ਦੇ ਨਾਲ ਜੁੜੇ ਹੁੰਦੇ ਹਨ, ਪਰ ਇਹ ਪ੍ਰਾਇਮਰੀ ਸਟੋਰੇਜ ਡਿਵਾਈਸਿਸ ਨਾਲੋਂ ਜਿਹੜੇ ਨੇ ਉਹ ਹੌਲੀ ਹੁੰਦੇ ਹਨ। ਇਹ ਡਿਵਾਈਸ ਲੰਬੇ ਸਮੇਂ ਲਈ ਡਾਟਾ ਸਟੋਰ ਕਰਨ ਦੇ ਵਿੱਚ ਮਦਦ ਕਰਦੇ ਹਨ, ਜਿਵੇਂ ਹਾਰਡ ਡਿਸਕ ਡਰਾਈਵ ਜਿਹੜੀ ਹੈ। ਹਾਰਡ ਡਿਸਕ ਡਰਾਈਵ ਇੱਕ ਰਵਾਇਤੀ ਸਟੋਰੇਜ ਡਿਵਾਈਸ ਹੈ ਜੋ ਮੈਗਨੈਟਿਕ ਡਿਸਕਾਂ ਦੇ 'ਤੇ ਜਿਹੜਾ ਡਾਟਾ ਹੈ ਉਹ ਸਟੋਰ ਕਰਦੀ ਹੈ, ਯਾਨੀ ਕਿ ਮੈਗਨੈਟਿਕ ਡਿਸਕਾਂ ਅਤੇ ਡਾਟਾ ਦੋਨਾਂ ਨੂੰ ਸਟੋਰ ਕਰਦੀ ਹੈ। ਇਹ ਡਿਵਾਈਸ ਵੱਡੀ ਮਾਤਰਾ ਵਿੱਚ ਡਾਟਾ ਸਟੋਰ ਕਰਨ ਦੀ ਸਮਰੱਥਾ ਰੱਖਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਸੋਲਿਡ ਸਟੇਟ ਡਰਾਈਵ। ਇੱਕ ਆਧੁਨਿਕ ਸਟੋਰੇਜ ਡਿਵਾਈਸਿਸ ਹੈ ਇਹ। ਕਿਹੜੀ? ਸੋਲਿਡ ਸਟੇਟ ਡਰਾਈਵ, ਜੋ ਫਲੈਸ਼ ਮੈਮਰੀ ਜਿਹੜੀ ਹੈ ਵਿੱਚ ਡਾਟਾ ਸਟੋਰ ਕਰਦੀ ਹੈ ਅਤੇ ਇਹ ਡਿਵਾਈਸ ਤੇਜ਼ ਡਾਟਾ ਐਕਸੈਸ ਦੀ ਆਗਿਆ ਦਿੰਦੀ ਹੈ, ਫਲੈਸ਼ ਮੈਮਰੀ ਦੇ ਵਿੱਚ ਜੋ ਡਾਟਾ ਸਟੋਰ ਕੀਤਾ ਹੁੰਦਾ ਉਸ ਨੂੰ ਯੂਜ਼ ਕਰਨ ਦੀ। ਨੈਕਸਟ ਆ ਜਾਂਦਾ ਹੈ ਪੈਨ ਡਰਾਈਵ। ਪੈਨ ਡਰਾਈਵ ਇੱਕ ਪੋਰਟੇਬਲ ਸਟੋਰੇਜ ਹੈ, ਯਾਨੀ ਕਿ ਜਿਸ ਨੂੰ ਇੱਕ ਥਾਂ ਤੋਂ ਦੂਸਰੀ ਸਥਾਨ 'ਤੇ ਲਿਜਾਇਆ ਜਾ ਸਕਦਾ ਹੈ, ਜੋ ਫਲੈਸ਼ ਮੈਮਰੀ ਵਿੱਚ ਡਾਟਾ ਸਟੋਰ ਕਰਦੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੈਨ ਡਰਾਈਵ ਵੀ ਤੁਸੀਂ ਦੇਖੀ ਹੈ, ਉਸ ਨੂੰ ਯੂਜ਼ ਵੀ ਕਰਦੇ ਹੋਵੋਗੇ। ਜੇ ਖੁਦ ਨਾ ਕਰਦੇ ਹੋਵੋਗੇ ਤਾਂ ਆਪਣੇ ਦੂਸਰੇ ਸਾਥੀਆਂ ਨੂੰ ਤੁਸੀਂ ਯੂਜ਼ ਕਰਦੇ ਹੋਇਆਂ ਦੇਖਿਆ ਜ਼ਰੂਰ ਹੋਵੇਗਾ। ਇਹ ਡਿਵਾਈਸ ਬਿਲਕੁਲ ਛੋਟੀ ਹੁੰਦੀ ਹੈ ਅਤੇ ਸੁਵਿਧਾਜਨਕ ਹੈ, ਭਾਵ ਇਸ ਨੂੰ ਕੈਰੀ ਕਰਨਾ ਵੀ ਈਜ਼ੀ ਹੈ ਅਤੇ ਡਾਟਾ ਵੀ ਜਿਹੜਾ ਹੈ ਇਸ ਦੇ ਵਿੱਚ ਪੂਰੀ ਤਰ੍ਹਾਂ ਸੁਰੱਖਿਅਤ ਰਹਿੰਦਾ ਹੈ। ਫਿਰ ਆ ਜਾਂਦਾ ਹੈ DVD ਜਾਂ CD। ਇਹ ਡਿਜੀਟਲ ਵੀਡੀਓ ਡਿਸਕ ਹੁੰਦੀ ਹੈ। ਇਹ ਜਿਹੜਾ ਆਪਟੀਕਲਸ ਹੈ, ਇਹ ਸਟੋਰੇਜ ਡਿਵਾਈਸਿਸ ਹੈ, ਭਾਵ ਇਹ ਵੀ ਡਾਟਾ ਸਟੋਰ ਕਰਦਾ ਹੈ, ਜੋ CD, DVD 'ਤੇ ਡਾਟਾ ਸਟੋਰ ਕਰਦੀ ਹੈ ਇਹ ਆਪਟੀਕਲ ਡਿਵਾਈਸ। ਇਹ ਡਿਵਾਈਸ ਲੰਬੇ ਸਮੇਂ ਲਈ ਡਾਟਾ ਸਟੋਰ ਕਰਨ ਦੇ ਵਿੱਚ ਮਦਦ ਕਰਦੀਆਂ ਹਨ। ਕਿਹੜੀਆਂ? DVD ਅਤੇ CD। ਯਾਨੀ ਕਿ ਇਹ ਆਪਟੀਕਲ ਸਟੋਰੇਜ ਡਿਵਾਈਸਿਸ ਹੈ ਅਤੇ ਲੰਬੇ ਸਮੇਂ ਤੱਕ ਡਾਟਾ ਸਟੋਰ ਕਰਨ ਦੀ ਇਹਨਾਂ ਦੇ ਵਿੱਚ ਸਮਰੱਥਾ ਹੈ, ਜੋ ਕਿ ਯੂਜ਼ਰ ਦੀ ਮਦਦ ਕਰਦੀਆਂ ਹਨ।
ਨੈਕਸਟ ਆ ਜਾਂਦਾ ਹੈ ਹਾਈਬ੍ਰਿਡ ਡਰਾਈਵ। HDDS ਅਤੇ SSDS ਦੋਵੇਂ ਤਰ੍ਹਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਜੋੜਦੀਆਂ ਹਨ ਇਹ ਡਿਵਾਈਸਿਸ ਅਤੇ ਇਹ ਵੱਡੇ ਡਾਟਾ ਸਟੋਰੇਜ ਦੇ ਲਈ ਵਰਤੋਂ ਦੇ ਵਿੱਚ ਲਿਆਂਦੀਆਂ ਜਾਂਦੀਆਂ ਹਨ। ਜਦੋਂ ਕਿ ਜੋ HDDS ਹੈ, ਇਹ ਵੱਡੇ ਸਟੋਰੇਜ ਦੇ ਲਈ ਵਰਤੋਂ ਵਿੱਚ ਲਿਆਂਦੀ ਜਾਂਦੀ ਹੈ ਅਤੇ SSDS ਜਿਹੜੀ ਹੈ, ਅਕਸਰ ਵਰਤੇ ਜਾਣ ਵਾਲੇ ਜਿਹੜਾ ਡਾਟਾ ਹੈ, ਜੋ ਅਕਸਰ ਆਮ ਤੌਰ 'ਤੇ ਵਰਤਿਆ ਜਾਂਦਾ ਹੈ ਅਤੇ ਤੇਜ਼ ਪਹੁੰਚ ਇਸ ਨੂੰ ਪ੍ਰਦਾਨ ਕਰਦੇ ਹਨ। ਇਹ ਲਗਾਤਾਰ ਲਾਗਤ ਅਤੇ ਪ੍ਰਦਰਸ਼ਨ ਨੂੰ ਵੀ ਸੰਤੁਲਿਤ ਕਰਦਾ ਹੈ, ਯਾਨੀ ਕਿ ਵਿਵਸਥਿਤ ਕਰਦਾ ਹੈ। ਫਿਰ ਆ ਜਾਂਦਾ ਹੈ USB flash drive. USB ਜੋ ਹੈ, ਇਹ ਇੱਕ ਪੋਰਟੇਬਲ ਸਟੋਰੇਜ ਡਿਵਾਈਸ ਹੈ। ਪੋਰਟੇਬਲ, ਜਿਵੇਂ ਕਿ ਪਹਿਲਾਂ ਵੀ ਦੱਸਿਆ ਹੈ, ਜਿਸ ਨੂੰ ਅਸੀਂ ਕੈਰੀ ਕਰ ਸਕਦੇ ਹਾਂ, ਇੱਕ ਥਾਂ ਤੋਂ ਦੂਸਰੇ ਸਥਾਨ ਦੇ ਵਿੱਚ ਤੱਕ ਲਿਜਾ ਸਕਦੇ ਹਾਂ, ਜੋ ਇੱਕ USB port ਰਾਹੀਂ ਇੱਕ ਕੰਪਿਊਟਰ ਦੇ ਨਾਲ ਜੁੜਦੀ ਹੈ ਅਤੇ ਇਹ ਛੋਟਾ ਅਤੇ ਹਲਕਾ ਹੈ, ਜਿਸ ਨਾਲ ਇਸ ਨੂੰ ਆਲੇ ਦੁਆਲੇ ਲਿਜਾਣਾ ਬੜਾ ਆਸਾਨ ਹੁੰਦਾ ਹੈ ਅਤੇ ਫਲੈਸ਼ ਡਰਾਈਵਾਂ ਦੀ ਵਰਤੋਂ ਡਾਟਾ ਟਰਾਂਸਫਰ ਅਤੇ ਬੈਕਅਪ ਦੇ ਲਈ ਕੀਤੀ ਜਾਂਦੀ ਹੈ। ਡਾਟਾ ਨੂੰ ਇਲੈਕਟ੍ਰੋਨਿਕ ਤੌਰ 'ਤੇ ਇਹਨਾਂ ਦੇ ਵਿੱਚ ਸਟੋਰ ਕੀਤਾ ਜਾਂਦਾ ਹੈ। ਜਿਵੇਂ ਕਿ ਤੁਸੀਂ ਦੇਖਦੇ ਹੋ, ਕਈ ਵਾਰ ਅਸੀਂ ਮੋਬਾਈਲ ਵਗੈਰਾ ਜਿਹੜਾ ਹੈ, ਜਦੋਂ ਸੈਟਿੰਗ ਕਰਵਾਉਣੀ ਹੈ ਤਾਂ ਉਹਦਾ ਡਾਟਾ ਜਿਹੜਾ ਹੈ, ਉਹ ਅਕਸਰ ਅਸੀਂ ਸਟੋਰ ਕਰ ਲੈਂਦੇ ਹਾਂ। ਨੈਕਸਟ ਆ ਜਾਂਦਾ ਹੈ ਕਲਾਊਡ ਸਟੋਰੇਜ। ਕਲਾਊਡ ਸਟੋਰੇਜ ਇੱਕ ਔਨਲਾਈਨ ਸਟੋਰੇਜ ਸੇਵਾ ਹੈ, ਜਿੱਥੇ ਜੋ ਵੀ ਯੂਜ਼ਰ ਹੈ, ਆਪਣਾ ਡਾਟਾ ਇੰਟਰਨੈਟ ਰਾਹੀਂ ਸਟੋਰ ਕਰ ਸਕਦੇ ਹਨ। ਇਹ ਕਲਾਊਡ ਸਟੋਰੇਜ ਹੁੰਦੀਆਂ ਹਨ ਅਤੇ ਕਲਾਊਡ ਸਟੋਰੇਜ ਦੇ ਵਿੱਚ ਡਾਟਾ ਇੱਕ ਰਿਮੋਟ ਸਰਵਰ 'ਤੇ ਸਟੋਰ ਕੀਤਾ ਜਾਂਦਾ ਹੈ ਅਤੇ ਇਸਨੂੰ ਕਿਤੇ ਵੀ, ਕਿਸੇ ਵੀ ਸਮੇਂ ਐਕਸੈਸ ਕੀਤਾ ਜਾ ਸਕਦਾ ਹੈ। ਅਤੇ ਕੁਝ ਜਿਹੜੀਆਂ ਡਿਵਾਈਸਿਸ ਨੇ, ਸਭ ਤੋਂ ਪ੍ਰਸਿੱਧ ਕਲਾਊਡ ਜਿਹੜੀਆਂ ਹਨ, ਉਹ ਸਟੋਰੇਜ ਸੇਵਾਵਾਂ ਦੇ ਵਿੱਚ ਗੂਗਲ ਡਰਾਈਵ ਆ ਜਾਂਦੀ ਹੈ, ਡਰੋਪਬਾਕਸ ਆ ਜਾਂਦਾ ਹੈ ਅਤੇ ਮਾਈਕਰੋਸੋਫਟ ਵਨ ਡਰਾਈਵ ਸ਼ਾਮਿਲ ਹਨ। ਕਲਾਊਡ ਸਟੋਰੇਜ ਦਾ ਮੁੱਖ ਫਾਇਦਾ ਕੀ ਹੈ ਕਿ ਸਾਡਾ ਜੋ ਡਾਟਾ ਹੈ, ਇਹਦੇ ਵਿੱਚ ਸੁਰੱਖਿਅਤ ਵੀ ਹੋ ਜਾਂਦਾ ਹੈ ਅਤੇ ਬੜੀ ਆਸਾਨੀ ਦੇ ਨਾਲ ਸਾਂਝਾ ਕੀਤਾ ਜਾ ਸਕਦਾ ਹੈ। ਇਹ ਡਾਟਾ ਬੈਕਅਪ ਦੀ ਵੀ ਪੇਸ਼ਕਸ਼ ਕਰਦੀਆਂ ਹਨ। ਇਹ ਡਿਪੈਂਡ ਕਰਦਾ ਹੈ ਕਿ ਕਸਟਮਰ ਨੇ, ਯੂਜ਼ਰ ਨੇ ਉਹਨਾਂ ਦੀ ਵਰਤੋਂ ਕਰਨੀ ਹੈ ਜਾਂ ਨਹੀਂ, ਜਿਸ ਨਾਲ ਹਾਰਡਵੇਅਰ ਅਸਫਲਤਾ ਦੀ ਸਥਿਤੀ ਦੇ ਵਿੱਚ ਡਾਟਾ ਰਿਕਵਰੀ ਦੀ ਆਗਿਆ ਮਿਲਦੀ ਹੈ। ਭਾਵ ਕਿਸੇ ਤਰ੍ਹਾਂ ਦਾ ਕੋਈ ਸਡਨ ਪ੍ਰੋਗਰਾਮ ਜਾਂ ਕੋਈ ਉਹਦੇ ਵਿੱਚ ਡੈਮੇਜ ਹੋ ਜਾਵੇ ਤਾਂ ਡਾਟਾ ਜਿਹੜਾ ਹੈ, ਉਸਨੂੰ ਬੈਕਅਪ ਕੀਤਾ ਜਾ ਸਕਦਾ ਹੈ। ਕਿਸ ਦੇ ਨਾਲ? ਕਲਾਊਡ ਸਟੋਰੇਜ ਦੇ ਨਾਲ। ਨੈਕਸਟ ਆ ਜਾਂਦਾ ਹੈ ਨੈਟਵਰਕ ਅਟੈਚਡ ਸਟੋਰੇਜ। ਇਸ ਨੂੰ NAS, network attach storage ਕਿਹਾ ਜਾਂਦਾ ਹੈ। ਇਹ ਇੱਕ ਕਿਸਮ ਦਾ ਸਟੋਰੇਜ ਡਿਵਾਈਸ ਹੈ, ਜੋ ਨੈਟਵਰਕ ਨਾਲ ਜੁੜਦਾ ਹੈ ਅਤੇ ਇਸ ਨੂੰ ਇੱਕੋ ਸਮੇਂ ਕਈ ਉਪਭੋਗਤਾਵਾਂ ਦੁਆਰਾ ਵਰਤਿਆ ਜਾ ਸਕਦਾ ਹੈ। ਇਹ ਆਮ ਤੌਰ 'ਤੇ ਦਫ਼ਤਰਾਂ ਦੇ ਵਿੱਚ ਜਾਂ ਵੱਡੀਆਂ ਕੰਪਨੀਆਂ ਦੇ ਵਿੱਚ ਵਰਤਿਆ ਜਾਂਦਾ ਹੈ, ਜਿੱਥੇ ਇੱਕੋ ਡਾਟਾ ਨੂੰ ਕਈ ਕੰਪਿਊਟਰਾਂ ਤੱਕ ਪਹੁੰਚਯੋਗ ਬਣਾਉਣਾ ਹੁੰਦਾ ਹੈ। ਇੱਕ NAS ਵਿੱਚ ਡਾਟਾ ਨੂੰ ਰਿਮੋਟ ਤੋਂ ਵੀ ਐਕਸੈਸ ਕੀਤਾ ਜਾ ਸਕਦਾ ਹੈ, ਜੋ ਇਸ ਨੂੰ ਘਰ ਜਾਂ ਛੋਟੇ ਕਾਰੋਬਾਰਾਂ ਵਿੱਚ ਵਰਤੋਂ ਲਈ ਢੁਕਵਾਂ ਬਣਾਉਂਦਾ ਹੈ। ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਕੰਪਿਊਟਰ ਦੇ ਵਿੱਚ ਸਟੋਰੇਜ ਡਿਵਾਈਸਿਸ ਦਾ ਕੰਮ ਬਹੁਤ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਇਹ ਸਾਨੂੰ ਡਾਟਾ ਨੂੰ ਸੁਰੱਖਿਅਤ ਢੰਗ ਦੇ ਨਾਲ ਸਟੋਰ ਕਰਨ ਅਤੇ ਲੋੜ ਅਨੁਸਾਰ ਐਕਸੈਸ ਕਰਨ ਦੀ ਆਗਿਆ ਦਿੰਦੇ ਹਨ। ਅਤੇ ਭਾਵੇਂ ਇਹ ਰੈਮ ਹੋਵੇ, SSD ਹੋਵੇ ਜਾਂ ਕਲਾਊਡ ਸਟੋਰੇਜ ਹੋਵੇ, ਹਰੇਕ ਸਟੋਰੇਜ ਦੇ ਵਿੱਚ ਡਿਵਾਈਸ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈ। ਯੂਜ਼ਰ ਨੂੰ ਆਪਣੀਆਂ ਡਾਟਾ ਸਟੋਰੇਜ ਜ਼ਰੂਰਤਾਂ ਦੇ ਆਧਾਰ 'ਤੇ ਸਟੋਰੇਜ ਡਿਵਾਈਸਿਸ ਦੀ ਚੋਣ ਕਰਨੀ ਚਾਹੀਦੀ ਹੈ ਕਿ ਉਸਨੇ ਕਿਹੜੀਆਂ ਡਿਵਾਈਸਿਸ ਖਰੀਦਣੀਆਂ ਹਨ, ਭਾਵ ਉਸਨੇ ਪੈਨ ਡਰਾਈਵ ਖਰੀਦਣੀ ਹੈ, ਮੈਮਰੀ ਕਾਰਡ ਖਰੀਦਣਾ ਹੈ ਜਾਂ ਕੋਈ ਹੋਰ ਕਲਾਊਡਸ ਯੂਜ਼ ਕਰਨੇ ਹਨ। ਇਹ ਜੋ ਯੂਜ਼ਰ ਹੈ ਉਸਦੀ ਲੋੜ ਦੇ ਉੱਤੇ ਨਿਰਭਰ ਕਰਦਾ ਹੈ। ਸੋ ਉਮੀਦ ਹੈ ਡਾਟਾ ਸਟੋਰੇਜ ਭਾਗ ਬਾਰੇ ਅੱਜ ਪੂਰੀ ਤਰ੍ਹਾਂ ਜਾਣਕਾਰੀ ਹਾਸਲ ਹੋ ਗਈ ਹੈ। ਹਾਲਾਂਕਿ ਪਿਛਲੀਆਂ ਲੈਕਚਰ ਲੜੀਆਂ ਦੇ ਵਿੱਚ ਅਸੀਂ ਨਾਲ ਉਹਨਾਂ ਦੀਆਂ ਪਿਕਸ ਸ਼ਾਮਲ ਕੀਤੀਆਂ ਸਨ, ਅੱਜ ਉਹ ਪਿਕਸ ਕਰਨਾ ਭੁੱਲ ਗਏ ਹਾਂ। ਆਇੰਦਾ ਤੋਂ ਅਗਲੀ ਲੈਕਚਰ ਲੜੀ ਦੇ ਵਿੱਚ ਉਹ ਜ਼ਰੂਰ ਸ਼ਾਮਿਲ ਕਰਿਆ ਕਰਾਂਗੇ। ਜੁੜੇ ਰਹਿਣਾ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ। ਮਿਲਾਂਗੇ ਅਗਲਾ ਲੈਕਚਰ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।